ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟ ਸਿਲੈਕਸ਼ਨਸ ਤੇ। ਫਸਟ ਕਲੈਕਸ਼ਨ ਆ ਖੀਨ ਖਾਬ ਵਿੱਚ ਤੁਹਾਨੂੰ ਸਾਢੇ ਨੌ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਿਸ ਦੇ ਨਾਲ ਬਹੁਤ ਹੀ ਪਿਆਰੇ ਸੂਟ ਮਿਲ ਜਾਣਗੇ। ਬਾਟਮ ਪਲੇਨ ਹੈ। ਇਹ ਵਾਲਾ ਬਲੂ ਕਲਰ ਦਾ, ਰਾਇਲ ਬਲੂ ਕਲਰ ਦਾ ਤੁਹਾਨੂੰ ਸਾਢੇ ਨੌ ਸੌ ਤੇ ਸੌਰੀ ਸਾਢੇ ਅੱਠ ਸੌ ਦੇ ਵਿੱਚ ਸੂਟ ਮਿਲ ਜੇਗਾ, ਸਿੰਗਲ ਕਲਰ ਹੈ। ਇਹ ਆਏ ਨੇ ਸੂਟ ਜੀ ਵਿਆਹਾਂ ਸ਼ਾਦੀਆਂ ਲਈ, ਸਾਰੇ ਰੰਗ ਇਹਨਾਂ ਵਿੱਚ ਅਵੇਲੇਬਲ ਨੇ ਜਿੰਨੇ ਵੀ ਐਡ ਕੀਤੇ ਨੇ। ਚੌਵੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਕਰੇਪ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਸੂਟ ਮਿਲੇਗਾ, ਉੱਪਰ ਵਰਕ ਹੋਇਆ ਹੈ। ਉਪਾੜਾ ਸਿਲਕ ਦੀ ਤੁਹਾਨੂੰ ਸਲਵਾਰ ਮਿਲੇਗੀ, ਔਰਗੈਂਜ਼ਾ ਦਾ ਬੂਟੀ ਵਾਲਾ ਦੁਪੱਟਾ ਮਿਲੇਗਾ। ਸ਼ਰਟ ਫੁੱਲ ਹੈਵੀ ਹੈ ਫਰੰਟ ਤੋਂ। ਇਹ ਵਾਲੀ ਜਿਹੜੀ ਆਈ ਨੇ ਫੈਂਡੀ ਸਿਲਕ ਦੇ ਸ਼ਰਟ ਤੇ ਦੁਪੱਟਾ ਹੈ ਤੇ ਉਪਾੜਾ ਦਾ ਬਾਟਮ ਹੈ। ਤੇਈ ਸੌ ਪੱਚੀ ਰੁਪਏ ਦਾ ਰੇਟ ਹੈ। ਬਹੁਤ ਪਿਆਰਾ ਹੈ, ਫੈਬਰਿਕ ਦਾ ਕਲਰ ਜਿਹੜਾ ਇੱਕ ਸ਼ਾਈਨ ਵਾਲਾ ਹੈ, ਬਹੁਤ ਸੋਹਣਾ ਹੈ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਬਲੈਕ ਤੇ ਵਾਈਟ ਵਿੱਚ ਦੋ ਸੂਟ ਆਏ ਨੇ, ਇਹ ਵੀ ਫੈਂਡੀ ਸਿਲਕ ਵਿੱਚ ਹੀ ਆਏ ਨੇ ਤੇ ਇਹਨਾਂ ਦੀ ਸਲਵਾਰ ਵੀ ਉਪਾੜਾ ਹੀ। ਦੋ ਹਜ਼ਾਰ ਪੈਂਤੀ ਰੁਪਏ ਦਾ ਰੇਟ ਹੈ। ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਸੂਟ ਨੇ, ਬਹੁਤ ਜ਼ਿਆਦਾ ਲਿਮਟਿਡ ਸਟਾਕ ਦੇ ਨਾਲ ਆਏ ਨੇ। ਸਾਢੇ ਤੇਰ੍ਹਾਂ ਸੌ ਦੇ ਵਿੱਚ ਆਲ ਓਵਰ ਵਿਚਿੱਤਰਾ ਸਿਲਕ ਦੇ ਨਾਲ ਦੁਪੱਟਾ ਵਿਚਿੱਤਰਾ ਸਿਲਕ ਦਾ, ਸੂਟ ਵਿਚਿੱਤਰਾ ਸਿਲਕ ਦਾ। ਇਹ ਜਿਹੜਾ ਸੂਟ ਹੈ ਸਿੰਗਲ ਕਲਰ ਵਿੱਚ ਆਇਆ ਹੈ, ਬਲੈਕ ਦੇ ਲਵਰਸ ਲਈ ਆ। ਟਿਸ਼ੂ ਡਿਜੀਟਲ ਪ੍ਰਿੰਟ ਦਾ ਸੂਟ ਹੈ, ਸਿੰਗਲ ਕਲਰ ਹੈ, ਉਨੱਤੀ ਸੌ ਰੁਪਏ ਦਾ ਰੇਟ ਹੈ। ਇਹ ਜੀ ਗਰਮੀਆਂ ਲਈ ਸਪੈਸ਼ਲ ਕੈਮਰਿਕ ਕਾਟਨ ਦੀਆਂ ਫਲੋਰਲ ਪ੍ਰਿੰਟ ਵਾਲੀਆਂ ਕਲੈਕਸ਼ਨ ਆਈਆਂ ਨੇ ਤੇ ਦੁਪੱਟਾ ਇਹਨਾਂ ਨਾਲ ਆਇਆ ਟੈਬੀ ਸਿਲਕ ਦਾ। ਅੱਠ ਸੌ ਰੁਪਏ ਦਾ ਰੇਟ ਹੈ। ਤੁਹਾਨੂੰ ਪੰਜ metre all over printed cambric cotton ਦਾ ਡਿਜੀਟਲ ਪ੍ਰਿੰਟ ਦੇ ਨਾਲ ਸੂਟ ਮਿਲੇਗਾ। ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ, ਜਿਹੜਾ ਕਿ ਟੈਬੀ ਸਿਲਕ ਦਾ ਹੋਏਗਾ। ਉਹਦੇ ਤੇ ਵੀ ਡਿਜੀਟਲ ਪ੍ਰਿੰਟ ਹੋਇਆ, ਬਾਰਡਰ ਬੜਾ ਪਿਆਰਾ ਬਣਿਆ ਦੁਪੱਟੇ ਤੇ। ਰੰਗ ਇਹਦੇ ਵਿੱਚ ਲਗਭਗ ਪੰਦਰਾਂ ਸੋਲਾਂ ਹੈਗੇ ਨੇ ਤੇ ਉਹ ਮੈਂ ਸਾਰੇ ਇੱਥੇ ਐਡ ਕਰ ਦਿੱਤੇ ਨੇ। ਕਲਰ ਜਿਹੜਾ ਇਹ ਸੇਮ ਐਜ਼ it is ਆਏਗਾ ਤੇ ਰੰਗ ਦੀ ਪੂਰੀ ਗਰੰਟੀ ਹੈ, ਕੋਈ ਇਹ ਨਹੀਂ ਹੈ ਕਿ ਕਲਰ ਫੇਂਟ ਹੋਣ ਵਾਲਾ ਨਹੀਂ ਆ, ਸੇਮ ਐਜ਼ it is ਰਹੇਗਾ। Print same as it is ਰਹਿਣਗੇ। ਜਿਹੜੇ ਤੁਸੀਂ ਆਰਡਰ ਕਰੋਗੇ ਉਹੀ ਕਲਰ, ਉਹੀ ਡਿਜ਼ਾਈਨ, ਉਹੀ ਪੈਟਰਨ ਤੁਹਾਡੇ ਘਰ ਤੱਕ ਪਹੁੰਚਣਗੇ। ਇਹ ਵੀ ਕੈਮਰਿਕ ਕਾਟਨ ਵਿੱਚ ਫਲੋਰਲ ਪ੍ਰਿੰਟ ਨਾਲ ਸ਼ਰਟ ਆਈ ਹੈ। ਕੋਟਾ ਡੋਰੀਆ ਦਾ ਦੁਪੱਟਾ ਹੈ ਇਹਨਾਂ ਨਾਲ। ਸ਼ਰਟ ਢਾਈ ਮੀਟਰ ਦੀ ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਦੇ ਨਾਲ ਹੈ। ਬਾਟਮ ਢਾਈ ਮੀਟਰ ਦਾ ਕੈਮਰਿਕ ਕਾਟਨ ਦਾ ਬਾਟਮ ਜਿਹੜਾ ਸੈਲਫ ਪ੍ਰਿੰਟ ਨਾਲ ਆਏਗਾ। ਕੋਟਾ ਚੈੱਕ ਦਾ ਦੁਪੱਟਾ ਹੈ। ਇਹਦਾ ਰੇਟ ਵੀ ਅੱਠ ਸੌ ਰੁਪਏ ਆ। ਤੇ ਕਲਰ ਜਿਹੜੇ ਨੇ ਇੱਥੇ ਜਿਹੜੇ ਵੀ ਐਡ ਕੀਤੇ ਨੇ ਸਾਰੇ ਓਰੀਜਨਲ ਨੇ, ਕਲਰ ਐਵੇਂ ਹੀ ਆਉਣਗੇ, ਕੰਟਰਾਸਟ ਜਿਹੜੇ ਬਣੇ ਨੇ ਨਾਲ ਸੇਮ ਐਜ਼ it is ਆਉਣਗੇ। ਬਾਕੀ ਤੁਸੀਂ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ।
ਕਲੈਕਸ਼ਨਾਂ ਅੱਜ ਦੀ ਵੀਡੀਓ ਵਾਲੀਆਂ ਜਿੰਨੀਆਂ ਵੀ ਨੇ, ਸਾਰੀਆਂ ਹੀ ਅਵੇਲੇਬਲ ਨੇ। ਇਹ ਵੀ ਅੱਠ ਸੌ ਦੇ ਵਿੱਚ ਹੀ ਤੁਹਾਨੂੰ ਸੂਟ ਮਿਲੇਗਾ। ਕੋਟਾ ਚੈੱਕ ਦਾ ਹੈ ਦੁਪੱਟਾ, ਇਹਨਾਂ ਦੇ ਨਾਲ ਵੀ same as it is colour ਆਉਣਗੇ। ਸੂਟ ਜਿੰਨੇ ਵੀ ਨੇ ਸਾਰੇ ਅਵੇਲੇਬਲ ਨੇ। ਰੰਗ ਬੜੇ ਪਿਆਰੇ, ਰੰਗ ਜੋ ਵੀ ਇੱਥੇ ਐਡ ਕੀਤੇ ਗਏ ਨੇ ਉਹ ਰੰਗ ਉੱਦਾਂ ਦੇ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਹੋਰ ਇਹਨਾਂ ਸੂਟਾਂ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ। ਇਸ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਸਕਰੀਨਸ਼ੋਟ ਸੈਂਡ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨੀ ਚਾਹੁੰਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.